ਆਪਾਂ ਹੁਣੇ ਜਿਸ ਟੌਪਿਕ ਤੇ ਗੱਲ ਕਰ ਰਹੇ ਸੀਗੇ, ਤੇ ਮੈਂ ਕਿਹਾ ਚਲੋ ਕਿਉਂ ਨਾ ਅਸੀਂ ਆਪਣੀ ਜਿਹੜੀ ਆਡੀਅੰਸ ਹੈ ਉਹਦੇ ਨਾਲ ਵੀ ਸਾਂਝੀ ਕੀਤੀ ਜਾਵੇ।
ਹਾਂ ਹਾਂ ਹਾਂ। ਹੂੰ ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਸਕੈਮ ਬਾਰੇ ਗੱਲ ਕਰ ਰਹੇ ਸੀ।
ਗੁਰਦੀਪ ਜੀ, ਬਹੁਤ ਜ਼ਿਆਦਾ ਮੇਰਾ ਤਾਂ ਨੁਕਸਾਨ ਹੋ ਗਿਆ ਸੀ ਤੇ I think ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਲੋਕਾਂ ਨੂੰ।
ਜੀ।
ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਉਸ ਨੂੰ, ਕਿਉਂਕਿ ਅਮਾਉਂਟ ਇੰਨੀ ਜ਼ਿਆਦਾ ਸੀਗੀ ਕਿ ਮੈਂ ਹਜੇ ਤੱਕ ਵੀ ਮੈਨੂੰ ਉਹਦਾ ਝਟਕਾ ਮੈਂ ਝੇਲ ਨਹੀਂ ਸਕਿਆ।
ਹਾਂਜੀ ਹਾਂਜੀ। ਓਹੋ।
ਪਚਾਸੀ ਹਜ਼ਾਰ ਰੁਪੀਸ। ਔਰ ਹੋਇਆ ਕਿੱਦਾਂ, ਬੈਕਗ੍ਰਾਉਂਡ ਦੱਸੋ ਭਾਜੀ।
ਅੱਛਾ।
ਇੱਕ ਵਾਰੀ ਮੈਂ ਇੱਕ ਕੋਈ ਛੋਟੀ ਮੋਟੀ ਚੀਜ਼ਾਂ ਆਪਾਂ ਆਰਡਰ ਕਰਦੇ ਹਾਂ, ਦੇਖੋ ਟੈਕਨੋਲੋਜੀ ਦੀ ਐਡਵਾਂਟੇਜ ਵੀ ਬੜੀਆਂ, ਟੈਂਪਟਿੰਗ ਹੁੰਦਾ ਕਿ ਚਲੋ ਹੱਥ ਇੱਕ ਬਟਨ ਦਬਾਇਆ ਤੇ ਚੀਜ਼ ਆਈਟਮ ਆ ਗਈ, ਆਰਡਰ ਕਰਤਾ।
ਹੂੰ ਹੂੰ। ਜੀ ਜੀ
ਮੈਂ ਇੱਕ ਕੋਈ ਚੀਜ਼ ਆਰਡਰ ਕਰ ਲੱਗੇ ਆਈਟਮ ਆਰਡਰ ਕੀਤੀ ਸੀਗੀ ਆਨਲਾਈਨ ਤੇ ਥੋੜੀ ਲੇਟ ਹੋ ਗਈ ਜਿਹੜੀ ਇਸ ਸ਼ਡਿਊਲ ਟਾਈਮ ਤੋਂ ਨਾ, ਤੇ ਮੈਂ ਨਾਰਮਲੀ ਉਹੀ ਟਰੈਕ ਕਾਲਸ ਕਰਨੇ ਸ਼ੁਰੂ ਕਰਤੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਸੀ ਇੱਥੇ ਟਰੈਕ ਔਨ ਕੁਰੀਅਰ ਜਾਂ ਕਿਸੇ ਕੁਰੀਅਰ ਦਾ ਸੀ ਕਿ ਇਹਨੂੰ ਤੁਸੀਂ ਟਰੈਕ ਕਰਨ ਦੇ ਲਈ ਇੱਕ ਫੋਨ ਤੇ ਫੋਨ ਕਰੋ।
ਜੀ। ਹੂੰ ਹੂੰ। ਹਾਂ, ਵੈਸੇ ਵੀ ਅੱਜ ਕੱਲ੍ਹ ਇੱਕ ਫੈਸਿਲਿਟੀ ਦੇ ਦਿੰਦੇ ਨੇ ਕਿ ਤੁਸੀਂ ਆਹ ਟਰੈਕਿੰਗ ਨੰਬਰ ਲੈ ਲਓ ਜੀ, ਟਰੈਕ ਕਰਕੇ ਤੁਸੀਂ ਆਪਣਾ ਦੇਖੋ ਕੋਰੀਅਰ ਕਿੱਥੇ ਪਹੁੰਚ ਗਿਆ।
ਹਾਂ ਹਾਂ ਹਾਂ, ਕਰੈਕਟ ਕਰੈਕਟ, ਹਾਂ।